ਯਾਰ ਧੰਦਾ ਖੇਤ ਵੀ ਕਰੀ ਜਾ, ਇਹਨਾਂ ਨੂੰ ਵੀ ਸਾਂਭੀ ਜਾ, ਕੋਈ ਟੈਨਸ਼ਨ ਹੀ ਨਹੀਂ।
ਜੀ ਬਸ।
ਇਹ ਸਾਈਡ ਬਿਜ਼ਨਸ ਹੈ।
ਹਾਂ, ਬੇਫਿਕਰ ਹੋ ਕੇ ਆਪਦਾ ਕੰਮ ਕਰੀ ਜਾ, ਕੋਈ ਚੱਕਰ ਹੀ ਨਹੀਂ
ਸਾਈਡ ਬਿਜ਼ਨਸ ਆ ਗਿਆ ਨਾ।
ਮੈਂ ਘਰੇ ਬੁੜੀਆਂ ਸਾਂਭੀ ਜਾਂਦੀ, ਘਰੇ ਪੰਗਾ ਲੈ
ਯਾਰ।
ਫਿਰ ਪਹਿਲਾਂ ਕਿੰਨੀਆਂ ਬੱਕਰੀਆਂ ਸਟਾਰਟ ਕੀਤਾ ਤੁਸੀਂ?
ਫਿਰ ਸਾਂਭ ਹੀ ਲੈਂਦੀਆਂ ਨੇ।
ਅਸੀਂ ਦੋਵਾਂ ਤੋਂ ਹੀ ਸਟਾਰਟ ਕੀਤਾ।
ਦੋਵਾਂ ਤੋਂ ਸਟਾਰਟ ਕੀਤਾ ਸੀਗਾ। ਹੁਣ ਕਿੰਨਾ ਹੋ ਗਿਆ ਮਾਲ?
ਉਹੀ ਦੋ ਆਏ ਤੱਕ ਸਾਡੇ ਵੇਚ ਦਿੰਦੇ ਆ ਗਾਂ ਦੀ ਗਾਂ ਜਿਵੇਂ ਜਾਏ।
ਅੱਛਾ, ਦੋ ਆ, ਵੇਚ ਦਿੰਦੇ ਆ ਜਾਣੀ ਕਿ। ਤੇ ਕਿੰਨੇ ਦਾ ਵੇਚ ਜਾਂਦਾ ਮੈਂ ਉਹਨਾਂ ਮੰਨ ਕੇ ਚਲੋ ਸਟਾਰਟਿੰਗ ਹੀ ਵੇਚ ਦਿੰਦੇ ਕਿ ਫਿਰ ਪਾਲ ਕੇ ਵੇਚਦੇ ਥੋੜਾ ਜਿਹਾ?
ਉਹ ਤਾਂ ਆਪਦਾ ਲੋਟ ਆਏ ਦਾ ਕਈ ਵਾਰ ਤਾਂ ਜਿਹੋ ਜਿਹਾ ਗਾਹਕ ਉਹੋ ਜਿਹਾ ਫਿਰ ਕਰ ਲਈਦਾ ਅਗਲੇ ਨਾਲ, ਬੜਾ ਧੱਕਾ ਵੀ ਨਹੀਂ ਕਰੀਦਾ।
ਇਹ ਜਦੋਂ ਵੀ ਲੱਗੇ ਉਦੋਂ ਚੱਕ। ਠੀਕ ਹੈ,
ਕਈ ਵਾਰ ਬੰਦਾ ਗਰੀਬ ਹੁੰਦਾ, ਫਿਰ ਉਹਦੇ ਨਾਲ ਉਵੇਂ ਹੀ ਕਰ ਲਈਦਾ। ਉਹ ਕਹਿੰਦਾ ਮੈਂ ਸਟਾਰਟਿੰਗ ਕਰਨਾ, ਫਿਰ ਉਵੇਂ ਉਹਦੇ ਨਾਲ ਉਵੇਂ ਫਿਰ ਰੇਂਜ ਬਣਾ ਲਈਦੀ ਆਪਦੀ।
ਉਹ ਵੀ ਹੋ ਜਾਂਦਾ ਨਾ। ਠੀਕ ਹੈ, ਠੀਕ ਹੈ, ਸਹੀ ਗੱਲ ਆ, ਸਹੀ ਗੱਲ ਆ।
ਹੂੰ
ਤੇ ਬਾਈ ਆਪਣੇ ਕੋਲੇ ਕੋਟਦੁੱਨੇ ਦੇ ਪਿੰਡ ਤੋਂ ਨੇ ਸਹੀ ਆ ਨਾ, ਥੋੜਾ ਇਹਨਾਂ ਦਾ ਲੋਈ ਲਈ ਬੈਠਾ ਗਾ ਸ਼ਾਨ ਜੀ ਦਾ ਨਾ।
ਹੂੰ
ਆ ਇਹ ਬਾਈ ਹੈਗਾ ਬਾਈ ਪ੍ਰੋਡਿਊਸਰ ਦੇ ਪਿੰਡ ਤੋਂ ਹਨਾ ਬਾਈ?
ਖਾਂਦਾ ਕਾਹਤੋਂ ਆ? ਹੂੰ
ਹਾਂ ਵੀਰੇ, ਹਾਂ।
ਪਿੰਡ ਤੋਂ ਕੀ ਬਾਈ ਗੁਆਂਢ ਹੀ ਆ ਨਾ, ਜਮਾਂ ਘਰਾਂ ਚੋਂ ਹੀ ਆ, ਘਰ ਨਾਲ ਘਰ ਹੀ ਆ ਨਾ।
ਘਰ ਨਾਲ ਘਰ ਹੀ ਆ ਬਈ।
ਤੇ ਕੰਧ ਸਾਂਝੀ ਆ।
ਕੰਧ ਸਾਂਝੀ ਆ।
ਤੇ ਕਿਵੇਂ ਬਾਈ ਤੂੰ ਵੀ ਰੱਖੀ ਬੈਠਾ ਫਿਰ ਸ਼ੌਂਕ?
ਹਾਂ ਬਾਈ, ਆਪਾਂ ਵੀ ਰੱਖ ਲਏ।
ਤੇ ਫਿਰ ਬਾਈ ਤਾਂ ਫਿਲਮਾਂ ਫੁਲਮਾਂ ਬਣਾ ਲੈਂਦੇ ਪ੍ਰੋਡਿਊਸਰ ਅੱਗੇ, ਤੇ ਉਧਰ ਵੀ ਠੀਕ ਆ, ਵਿੱਚ ਹੀ ਚੱਲਦਾ ਕੰਮ ਸਾਰਾ ਹੈ।
ਸਾਰਾ ਕੁਝ ਚੱਲੀ ਜਾਂਦਾ ਵੀ ਉੱਧਰ ਵੀ ਹੁੰਦੇ ਆ, ਸਾਰਾ ਕੁਝ ਚੱਲੀ ਜਾਂਦਾ।
ਠੀਕ ਹੈ, ਵਧੀਆ ਬੰਦੇ ਆ ਬਾਈ,
ਘੈਂਟ ਬਾਈ, ਇੱਕ ਨੰਬਰ ਬੰਦੇ ਆ
ਵਧੀਆ ਬੰਦੇ ਆ। ਠੀਕ ਆ,
ਦੋਨੀ ਘੈਂਟ ਨੇ। ਭਾਨਾ ਵੀ ਯਾਰ।
ਠੀਕ ਆ। bhaana sidhu ਵੀ, ਹਾਂ ਸਾਰੇ ਬਾਈ ਇਹਨਾਂ ਦੀ ਟੀਮ।
ਹਾਂ, ਲੋਕ ਸੇਵਾ ਚ ਵੜ ਗਿਆ ਭਾਨਾ ਤਾਂ ਹੁਣ,
ਹਾਂ, ਹੁਣ ਤਾਂ ਭਾਨਾ ਲੋਕ ਸੇਵਾ ਚ ਹੋ ਗਿਆ।
ਲੋਕ ਸੇਵਾ ਕਰ ਰਿਹਾ ਪੂਰੀ।
ਹਾਂ,
ਪੂਰੀ ਉਹ ਕਰ ਰਿਹਾ ਬਹੁਤ ਬੰਦਿਆਂ ਪੈਸਾ
ਬਹੁਤ ਹੈ ਨਾ, ਏਜੰਟਾਂ ਦਾ ਬਾਈ ਨੇ ਬਹੁਤ ਵਧੀਆ ਮੁੱਦਾ ਚੱਕਿਆ
ਹਾਂ, ਵਾਧੂ ਆਉਂਦੇ ਆ ਬਾਈ ਬਹੁਤ
ਹਾਂ
ਯਾਰ ਹਨਾ।
ਬਹੁਤ ਯਾਰ। ਗੱਲ ਤਾਂ ਐ ਆ ਵੀ ਕੱਲ ਨੂੰ ਲੋਕ ਵੀ ਉਹਦਾ ਸਾਥ ਦੇਣ, ਕੱਲ ਨੂੰ ਕੋਈ
ਸਾਥ ਦੇਣ,
ਦੇਣ
ਲੋੜ ਹੈ।
ਹਾਂ
ਲੱਗੇ ਬਾਈ, ਦੇਣਗੇ ਵੀ ਇਹ ਪੈਸਾ
ਹਾਂ
ਹਾਂ, ਸਾਥ ਦੇਣਾ ਚਾਹੀਦਾ ਹਨਾ ਬਾਈ।
ਬਹੁਤ ਭਾਵੇਂ 20 20
ਹਾਂ,
ਹਾਂ,
25 ਲੱਖ ਰੁਪਏ ਵੀ ਥੋੜਾ ਹੁੰਦਾ ਬਾਈ, ਪਤਾ
ਲੋਕਾਂ ਦਾ ਬਹੁਤ ਉਹ ਕੀਤਾ
ਬਹੁਤ ਬਹੁਤ ਬਾਈ।
ਪਿਆ ਲੈ ਕੇ ਮੁੱਕਰੀ ਜਾਂਦੇ ਨੇ, ਮੁੜ ਕੇ ਉਹ ਕਰ ਦਿੰਦੇ ਨੇ।
ਬਾਈ ਦਾ ਪਿੰਡ ਬਾਈ ਮਾਨਸਾ ਹੀ ਸੀ,
ਉਹ ਆਪਣੇ ਲੋਕ ਹੀ ਯਾਰ ਲੱਤਾਂ ਖਿੱਚਣ ਲੱਗ ਜਾਂਦੇ ਆ।
ਹਾਂ ਵੀਰੇ, ਮਾਨਸਾ ਵਿੱਚ ਗੇਰੀਆਂ ਪਿੰਡ ਹੈ।
ਚਗੇਰੀਆਂ ਬਾਈ ਮਾਨਸੇ ਪਿੰਡ ਤੋਂ ਆਇਆ ਨਾ। ਤੇ ਵਧੀਆ ਲੱਗਿਆ ਬਾਈ ਇੱਥੇ?
ਹਾਂ ਬਾਈ, ਪੂਰਾ ਵਧੀਆ ਰਹਿਣ ਸਹਿਣ ਦਾ ਪ੍ਰਬੰਧ ਪੂਰਾ ਸੀ, ਖਾਣ ਪੀਣ ਦਾ ਪੂਰਾ ਉਹ ਸੀ।
ਠੀਕ ਆ, ਵਧੀਆ ਪ੍ਰੋਗਰਾਮ। ਬਾਈ ਵੀ ਬੱਕਰੀਆਂ ਟ੍ਰੇਨਿੰਗ ਲੈਣ ਆਇਆ, ਤੁਸੀਂ ਦੇਖ ਸਕਦੇ ਹੋ। ਨੌਜਵਾਨ ਵੀਰ ਆ ਜਿਹੜੇ ਬਹੁਤ ਆ ਰਹੇ ਆ ਨਾ, ਅੱਗੇ ਵਾਲੀ ਗੱਲ ਨਹੀਂ ਗੀ ਹੁਣ। ਅਗਲਾ ਕਹਿੰਦਾ ਯਾਰ ਪੁਰਾਣੇ ਬੰਦੇ ਰੱਖ ਲੈਂਦੇ, ਨਵਿਆਂ ਦਾ ਤਾਂ ਕੰਮ ਨਹੀਂ। ਤੇ ਬਾਈ ਕੋਈ ਉਹ ਜਿਹੀ ਤਾਂ ਗੱਲ ਹੈ ਨਹੀਂ ਹੈ ਨਾ ਹੁਣ।
ਨਾ ਬਾਈ, ਹੁਣ
ਪੜ੍ਹੇ ਲਿਖੇ ਬਾਈ ਆਪਾਂ ਵੇਖਿਆ ਡਿਊਟੀਆਂ ਵਾਲੇ ਆਏ ਫਿਰਦੇ ਆਪਣੇ ਨਾਲ।
ਹਾਂ, ਇੱਕ ਸਾਈਡ ਬਿਜ਼ਨਸ ਹੋ ਗਿਆ ਵੀਰੇ, ਤਾਂ ਜੇ ਮਰਜ਼ੀ ਹਰੇਕ ਬੰਦੇ ਕਰ ਸਕਦੇ ਨੇ ਹਨਾ।
ਸਾਈਡ ਬਿਜ਼ਨਸ ਹੋ ਗਿਆ ਨਾ, ਕਰਨਾ ਚਾਹੀਦਾ ਨਾ ਬਾਈ ਹਰੇਕ ਨੂੰ।
ਨੌਕਰੀ ਵਾਲੇ ਬੰਦੇ ਵੀ ਕਰੀ ਜਾਂਦੇ ਨੇ, ਕੋਈ ਬਾਹਰ ਹੋਰ ਕੰਮ ਕਰਦਾ ਉਹ ਵੀ ਕਰੀ ਜਾਂਦੇ ਨੇ।
ਉਹ ਵੀ ਕਰੀ ਜਾਂਦੇ ਆ, ਸਾਈਡ ਬਿਜ਼ਨਸ ਆ ਬਾਈ।
ਸਾਈਡ ਬਿਜ਼ਨਸ ਹੈ ਇਹ ਤਾਂ ਇੱਕ ਤਰ੍ਹਾਂ ਦਾ।
ਬਾਈ ਆਪਣਾ ਕਿਹੜਾ ਪਿੰਡ ਹੈ?
ਨਾਲ ਤਾਂ ਇਹਦੇ ਕੋਈ ਯਾਰ।
ਫਿਰੋਜ਼ਪੁਰ ਆ ਬਾਈ।
ਫਿਰੋਜ਼ਪੁਰ।
ਹੂੰ।
ਆਪਣਾ ਬਾਈ ਰੱਖੀਆਂ ਪਹਿਲਾਂ ਕਿ ਹਜੇ ਸਟਾਰਟ ਕਰਨਾ?
ਨਹੀਂ, ਇਹ ਤਾਂ ਟ੍ਰੇਨਿੰਗ ਲੈਣਾ ਹੈ ਬਾਈ, ਸਟਾਰਟ।
ਟ੍ਰੇਨਿੰਗ ਜ਼ਰੂਰੀ ਹੈ ਨਾ ਬਾਈ, ਜੇ ਆਪਾਂ ਬਿਨਾਂ ਉਹੀ ਰੱਖ ਲੈਂਦੇ ਹਾਂ ਉਹ 'ਚ ਪ੍ਰੋਬਲਮ ਆਉਂਦੀ ਹੈ ਨਾ ਬਾਈ ਉਹ ਚੀਜ਼ 'ਚ।
ਹਾਂਜੀ ਹਾਂਜੀ। ਹਾਂ, ਇੱਕ ਮੇਮਣੇ ਦਾ ਮੁੱਲ ਨਹੀਂ ਗਾ ਜੇ ਟ੍ਰੇਨਿੰਗ ਲੈ ਲਾਂਗੇ ਤਾਂ ਆਪਾਂ, ਤਾਂ ਕਰਕੇ
ਫਾਈਨਲ ਬਾਈ ਨੁਕਸਾਨ ਖਾਵਾਂਗੇ।
ਹਾਂ, ਸਹੀ ਗੱਲ ਆ ਬਈ।
ਫਿਰ ਟ੍ਰੇਨਿੰਗ ਜ਼ਰੂਰੀ ਹੈ।
ਕੋਈ ਪਰ ਆਏਂ ਆ ਵੀ ਕੱਲ੍ਹ ਨੂੰ ਮੈਚੁਰ ਹੋ ਜਾਓਗੇ। ਹੁਣ ਤੁਸੀਂ ਮੰਨ ਕੇ ਚਲੋ ਕੋਈ ਵੀ ਚੀਜ਼ ਖਰੀਦਣੀ ਹੈ, ਜਿਵੇਂ ਬਾਈ ਸਿਖਾਉਂਦਾ ਹਨਾ ਬਰਾੜ, ਤੇ ਉਹ ਚੀਜ਼ ਵਾਸਤੇ ਵਧੀਆ ਹੋ ਜਾਓਗੇ ਨਾ ਪ੍ਰਿਪੇਅਰ।
ਹੂੰ। ਹਾਂ, ਇਹ ਤਾਂ ਗੱਲ ਹੈਗੀ ਆ ਵੀ ਟ੍ਰੇਨਿੰਗ ਜ਼ਰੂਰੀ ਆ ਪਹਿਲਾਂ ਕਾਫੀ ਕੰਮ ਵਾਸਤੇ।
ਟ੍ਰੇਨਿੰਗ ਜ਼ਰੂਰੀ। ਬਾਕੀ ਐਂ ਬਾਈ ਜੇ ਟ੍ਰੇਨਿੰਗ ਲਈ ਜਾਊਗਾ ਸਰਟੀਫਿਕੇਟ ਵੀ ਬਣ ਜਾਊਗਾ।
ਐ ਬਈ ਉਨੀ ਤਾਂ ਮਾਰ ਖਾ ਜਾਂਗੇ ਜੇ ਟ੍ਰੇਨਿੰਗ ਨਹੀਂ ਲਵਾਂਗੇ
ਹਾਂ,
ਹਾਂ, ਬਾਕੀ ਬਾਈ ਹਾਂ
ਯਾਰ, ਉਸ ਤੋਂ ਬਾਅਦ ਮਾਰ ਖਾ ਜਾਂਗੇ ਜੇ ਟ੍ਰੇਨਿੰਗ ਨਹੀਂ ਲਵਾਂਗੇ
ਨੁਕਸਾਨ ਹੋ ਜਾਊਗਾ ਬਾਈ, ਇੱਕ
ਨੁਕਸਾਨ ਹੋ ਜਾਣਾ ਉਦੋਂ ਬਾਅਦ।
ਹੈ।
ਬੱਕਰੀ ਦਾ ਨੁਕਸਾਨ ਵੀ ਹੋ ਗਿਆ ਟ੍ਰੇਨਿੰਗ ਤੋਂ ਫਾਇਦਾ ਕੀ ਉਹ ਚੀਜ਼ ਦਾ।
ਉਸ ਤੋਂ ਬਾਅਦ ਨੁਕਸਾਨ ਕਰ ਲਾਂਗੇ, ਬਿਮਾਰ ਠਮਾਰ ਹੋ ਕੇ ਡਾਕਟਰ ਲੈ
ਹਾਂ,
ਹਾਂ, ਉੱਥੇ ਹੀ ਆ ਵੜਨੀ ਹੈ ਗੱਲ।
ਜਾਣਗੇ, ਜੇ ਪਤਾ ਹੋਊ ਆਪਦੇ ਨੌਲੇਜ ਹੋਊਗੀ, ਜੇ ਨੌਲੇਜ ਨਹੀਂ ਹੋਊ ਕੀ ਕਰਾਂਗੇ।
ਸਹੀ ਗੱਲ ਆ, ਨੌਲੇਜ ਜ਼ਰੂਰੀ ਹੈ ਬਾਈ।
ਨੌਲੇਜ ਜ਼ਰੂਰੀ ਹੈ ਬਾਈ ਜੀ।
ਆਪਣਾ ਕਿਹੜਾ ਪਿੰਡ ਹੈ?
ਸਾਡਾ ਮਾਨਸਾ ਜ਼ਿਲ੍ਹਾ ਜੀ।
ਮਾਨਸਾ। ਬਾਈ ਵੀ ਮਾਨਸਾ ਨਾਲ ਹੀ ਆਏ ਸੀ ਬਾਈ ਤੁਹਾਡੇ ਕਿ?
ਨਹੀਂ ਨਹੀਂ, ਅੱਡਾ
ਅੱਛਾ, ਅੱਡਾ ਸੀ। ਰੱਖੀਆਂ ਬਾਈ ਪਹਿਲਾਂ?
ਨਹੀਂ, ਹੈ ਨਹੀਂ ਬਈ ਪਹਿਲਾਂ ਤਾਂ ਟ੍ਰੇਨਿੰਗ ਲੈਣੀ ਹੈ।
ਅੱਛਾ, ਹੁਣ ਟ੍ਰੇਨਿੰਗ ਹੀ ਲੈਣੀ ਹੈ। ਠੀਕ ਹੈ, ਠੀਕ ਹੈ। ਕਿਵੇਂ ਬਾਈ ਵੀਡੀਓ 'ਚ ਵੇਖਿਆ ਜੀ ਫਿਰ?
ਹਾਂ ਬਾਈ, ਮੈਂ ਬਾਈ ਦੀਆਂ ਬਰਾੜ ਬਠਿੰਡੇ ਵਾਲੀਆਂ ਵੀਡੀਓ ਦੇਖਦਾ ਸੀ, ਹਾਂ ਤੁਹਾਡੀਆਂ ਮਤਲਬ ਕਿ।
ਪਾਉਂਦੇ ਰਹਿੰਦੇ ਹਾਂ ਸਾਰੇ ਬਾਈ ਹਨਾ। ਹਾਂ, ਵਧੀਆ ਚੀਜ਼ ਹੈ ਨਾ ਬਾਈ।
ਤੇ ਮਾਹੌਲ ਵਧੀਆ ਬਾਈ?
ਹਾਂ, ਵਧੀਆ ਬਈ ਸਰ।
ਬਾਕੀ ਕੋਈ ਹੈ ਨਹੀਂ ਨਾ ਪ੍ਰੋਬਲਮ ਤਾਂ ਘਰ ਨੂੰ ਬੈਠੇ ਨਾ ਵੇ ਸਾਰੇ ਐ ਵਧੀਆ ਅੱਗ ਬਾਲੀ ਆ ਬਾਈਆਂ ਦੀ ਨਾ। ਬਾਈ, ਆਪਣਾ ਕਿਹੜਾ ਪਿੰਡ ਆ?
ਜੋਗਾ ਬਈ।
ਜੋਗਾ। ਕਿੱਥੇ ਬਾਈ?
ਗਵਾਂਢੀ ਆ ਬਈ ਆਪਣਾ ਇਹ।
ਅੱਛਾ ਮਾਂ, ਠੀਕ ਆ, ਤੇਰਾ ਗੁਆਂਢੀ ਆ।
ਗਵਾਂਢੀ ਆਪਣਾ ਇਹ।
ਠੀਕ ਆ, ਠੀਕ ਆ, ਠੀਕ ਆ।
ਮਾਨਸੇ ਨਾਲ।
ਮਾਨਸੇ ਵਾਲੇ ਹੀ ਆ ਸਾਰੇ। ਠੀਕ ਆ ਬਾਈ, ਮਾਨਸੇ ਵਾਲੇ ਵੀ ਆ ਗਏ ਬਾਈ ਬਹੁਤ ਦੂਰੋਂ। ਬਾਕੀ ਉੱਤਰ ਪ੍ਰਦੇਸ਼ ਤੋਂ ਵੀ ਆਏ ਆ ਨਾ, 600-600 ਕਿਲੋਮੀਟਰ ਚੱਲ ਕੇ। ਆਪਾਂ ਉਹ ਵੀ ਮਿਲਾਵਾਂਗੇ ਬਾਈ ਨਾਲ। ਤੇ ਬਾਈ ਵਧੀਆ ਬਾਈ, ਜਿਹਨੇ ਵੀ ਟ੍ਰੇਨਿੰਗ ਲੈਣੀ ਆ ਨਾ, ਬਾਕੀ ਬਾਈ ਰਾਜਵੀਰ ਬਰਾੜ ਗੋਟ ਫਾਰਮ ਆ ਕੋਠੇ ਕੋਰ ਸਿੰਘ ਜ਼ਿਲ੍ਹਾ ਬਠਿੰਡਾ, ਆ ਕੇ ਤੁਸੀਂ ਸੰਪਰਕ ਕਰ ਸਕਦੇ ਹੋ ਨਾ।